ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੀ ਨਨਾਣ ਮਨਦੀਪ ਦਾ ਵਿਆਹ ਸੀ। ਫੇਰੇ ਤੇ ਬਾਕੀ ਦੀਆਂ ਰਸਮਾਂ ਸਾਰੀਆਂ ਹੋ ਗਈਆਂ ਸੀ। ਵਿਆਹ ਵਾਲੀ ਕੁੜੀ ਦੇ ਗਹਿਣੇ ਦਿਖਾਵੇ ਦੇ ਲਈ ਰੱਖੇ ਜਾ ਰਹੇ ਸੀ। ਦਿਖਾਵੇ ਦੇ ਬਾਅਦ ਉਹ ਗਹਿਣੇ ਵਿਆਹ ਵਾਲੀ ਕੁੜੀ ਨੂੰ ਪਾਉਣ ਲਈ ਪੇਕਿਆਂ ਦੇ ਹੱਥ ਵਿੱਚ ਦਿੱਤੇ ਜਾਣੇ ਸੀ। ਪਰਿਵਾਰ ਦੇ ਸਾਰੇ ਮੈਂਬਰ ਗਹਿਣੇ ਵੇਖ ਰਹੇ ਸੀ। ਸਾਰਿਆਂ ਦੇ ਕੋਲੋਂ ਹੁੰਦੇ ਹੋਏ ਜਦੋਂ ਗਹਿਣੇ ਮੇਰੀ ਸੱਸ ਦੇ ਹੱਥ ਵਿੱਚ ਆਏ ਤਾਂ ਉਹ ਬੜੀ ਗੌਰ ਦੇ ਨਾਲ ਇੱਕ ਇੱਕ ਗਹਿਣੇ ਨੂੰ ਵੇਖ ਰਹੀ ਸੀ। ਕਦੀ ਹੱਥ ਤੇ ਰੱਖ ਕੇ ਉਹਦਾ ਵਜ਼ਨ ਤੋਲ ਰਹੀ ਸੀ ਤਾਂ ਕਦੀ ਹਲਕਾ ਜਿਹਾ ਘਸਾ ਕੇ ਵੇਖ ਰਹੀ ਸੀ। ਉਹਨਾਂ ਨੂੰ ਇਵੇਂ ਕਰਦੇ ਵੇਖ ਕੇ ਬੜਾ ਅਜੀਬ ਲੱਗਿਆ। ਮੇਰੇ ਘਰ ਵਾਲੇ ਨੇ ਇਸ਼ਾਰਾ ਨਾਲ ਮੇਰੀ ਸੱਸ ਨੂੰ ਰੋਕਣ ਦੇ ਲਈ ਕਿਹਾ ਤੇ ਮੈਨੂੰ ਵੀ ਲੱਗਾ ਕਿ ਮੰਮੀ ਜੀ ਨੂੰ ਕਹਿ ਹੀ ਦਵਾਂ ਕਿ ਨਵੇਂ ਰਿਸ਼ਤੇਦਾਰ ਕੀ ਸੋਚਣਗੇ, ਤੁਸੀਂ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰੋ ਤਾਂ ਬਿਹਤਰ ਆ। ਆਖਿਰ ਤੁਸੀਂ ਕੁੜੀ ਦੀ ਮਾਂ ਹੋ, ਕੱਲ੍ਹ ਨੂੰ ਤੁਹਾਡੀ ਕੁੜੀ ਨੂੰ ਹੀ ਸਹੁਰੇ ਜਾ ਕੇ 10 ਗੱਲਾਂ ਸੁਣਨੀਆਂ ਪੈਣੀਆਂ ਆ। ਨਵਾਂ ਰਿਸ਼ਤਾ ਬਣਨ ਤੋਂ ਪਹਿਲਾਂ ਹੀ ਵਿਗੜ ਨਾ ਜਾਵੇ। ਉਹਨਾਂ ਦੇ ਕੋਲ ਜਾ ਕੇ ਹਿੰਮਤ ਕਰਕੇ ਮੈਂ ਕਿਹਾ, ਮੰਮੀ ਜੀ, ਇਹ ਕੀ ਕਰ ਰਹੇ ਹੋ ਤੁਸੀਂ? ਇੱਕ ਇੱਕ ਗਹਿਣੇ ਨੂੰ ਚੁੱਕ ਚੁੱਕ ਕੇ ਚੈੱਕ ਕਰਨਾ ਤੇ ਹੱਥ ਤੇ ਰੱਖ ਕੇ ਵਜ਼ਨ ਤੋਲਣਾ ਚੰਗੀ ਗੱਲ ਥੋੜੀ ਨਾ ਆ। ਨਵੇਂ ਰਿਸ਼ਤੇਦਾਰ ਕੀ ਸੋਚਣਗੇ ਤੁਹਾਡੇ ਬਾਰੇ? ਸਾਰੇ ਤੁਹਾਡੀਆਂ ਹਰਕਤਾਂ ਵੇਖ ਰਹੇ ਆ। ਮੇਰੀ ਸੱਸ ਨੇ ਮੈਨੂੰ ਘੂਰ ਕੇ ਵੇਖਿਆ, ਜਿਵੇਂ ਮੈਂ ਪਤਾ ਨਹੀਂ ਇਵੇਂ ਦਾ ਕੀ ਕਹਿ ਦਿੱਤਾ ਹੋਵੇ। ਉਸ ਦੇ ਬਾਅਦ ਉਹ ਗਹਿਣਿਆਂ ਨੂੰ ਰੱਖ ਕੇ ਸਾਈਡ ਤੇ ਖੜੀ ਹੋ ਗਈ। ਆਖਿਰ ਗਹਿਣੇ ਮੇਰੀ ਸੱਸ ਦੇ ਹੱਥਾਂ ਵਿੱਚ ਪਹੁੰਚ ਹੀ ਗਏ ਤਾਂ ਕਿ ਉਹ ਆਪਣੀ ਕੁੜੀ ਨੂੰ ਇਹ ਗਹਿਣੇ ਪਾ ਕੇ ਵਿਦਾ ਕਰ ਸਕੇ। ਗਹਿਣੇ ਲੈ ਕੇ ਉਹ ਅੰਦਰ ਆਈ ਤਾਂ ਨਾਲ ਹੀ ਮੈਨੂੰ ਵੀ ਇਸ਼ਾਰਾ ਕੀਤਾ। ਮੈਂ ਵੀ ਇਹਨਾਂ ਦਾ ਇਸ਼ਾਰਾ ਸਮਝ ਗਈ ਤੇ ਅੰਦਰ ਆ ਗਈ। ਆਖਿਰ ਕੁੜੀ ਨੂੰ ਗਹਿਣੇ ਪਾਉਣ ਦਾ ਕੰਮ ਤਾਂ ਮੈਂ ਹੀ ਕਰਨਾ ਸੀ, ਭਾਬੀ ਜੋ ਸੀ ਕੁੜੀ ਦੀ ਮੈਂ। ਅੰਦਰ ਆਉਂਦਿਆਂ ਹੀ ਮੇਰੀ ਸੱਸ ਤਾਂ ਵਿਗੜ ਗਈ। ਕੀ ਲੋੜ ਸੀ ਤੈਨੂੰ ਉੱਥੇ ਇੰਨੇ ਲੋਕਾਂ ਦੇ ਸਾਹਮਣੇ ਇਹ ਕਹਿਣ ਦੀ? ਆਪਣੀ ਜ਼ਬਾਨ ਬੰਦ ਨਹੀਂ ਰੱਖ ਸਕਦੀ ਸੀ ਤੂੰ? ਮੇਰੇ ਨਾਲੋਂ ਜ਼ਿਆਦਾ ਸਮਝਦਾਰ ਆ ਜੋ ਮੈਨੂੰ ਸਮਝਾ ਰਹੀ ਸੀ। ਮੰਮੀ ਜੀ, ਮੈਂ ਤਾਂ ਹੌਲੀ ਜਿਹੀ ਕਿਹਾ ਸੀ। ਤੇ ਕੀ ਚੰਗਾ ਲੱਗਦਾ ਆ ਤੁਸੀਂ ਇਸ ਤਰ੍ਹਾਂ ਉੱਥੇ ਗਹਿਣੇ ਚੈੱਕ ਕਰ ਰਹੇ ਸੀ? ਨਵੇਂ ਰਿਸ਼ਤੇਦਾਰ ਤੁਹਾਨੂੰ ਵੇਖ ਰਹੇ ਸੀ। ਰਿਸ਼ਤਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਵਿਗੜਨ ਵਾਲਾ ਕੰਮ ਹੋ ਜਾਂਦਾ। ਮੈਂ ਵੀ ਆਪਣੇ ਦਿਲ ਦੀ ਕਹਿ ਹੀ ਦਿੱਤੀ, ਕਿਉਂ, ਮੈਂ ਕਿਉਂ ਨਾ ਚੈੱਕ ਕਰਾਂ ਗਹਿਣੇ? ਕਿਤੇ ਨਕਲੀ ਗਹਿਣੇ ਪਾ ਦਿੱਤੇ ਤਾਂ? ਮੈਂ ਸੋਨੇ ਵਰਗੀ ਧੀ ਦੇ ਰਹੀ ਹਾਂ ਉਹਨਾਂ ਨੂੰ। ਇਵੇਂ ਦਾ ਧੋਖਾ ਤਾਂ ਮੈਂ ਕਦੀ ਵੀ ਬਰਦਾਸ਼ਤ ਨਹੀਂ ਕਰ ਸਕਦੀ। ਆਖਿਰ ਬੇਵਕੂਫ ਨਹੀਂ ਆ ਮੈਂ ਕਿ ਕੋਈ ਮੈਨੂੰ ਇੰਨੀ ਆਸਾਨੀ ਨਾਲ ਬੇਵਕੂਫ ਬਣਾ ਦਵੇ ਤੇ ਮੇਰੀ ਧੀ ਨੂੰ ਨਕਲੀ ਗਹਿਣੇ ਪਾ ਦਵੇ।
ਦਿਨੇ ਤਾਰੇ ਨਾ ਦਿਖਾ ਦਵਾਂ ਮੈਂ ਉਹਨਾਂ ਨੂੰ। ਮੈਂ ਨਵੇਂ ਸੰਬੰਧੀਆਂ ਨੂੰ ਜੇ ਇਵੇਂ ਦੀ ਹਰਕਤ ਕਰਨ ਤਾਂ। ਮੇਰੀ ਸੱਸ ਦਾ ਜਵਾਬ ਸੁਣ ਕੇ ਮੈਂ ਹੈਰਾਨ ਰਹਿ ਗਈ ਤੇ ਮੇਰੇ ਮੂੰਹ ਤੋਂ ਉਸੇ ਵਕਤ ਹੀ ਨਿਕਲ ਗਿਆ, ਮਤਲਬ ਮੈਂ ਤੇ ਮੇਰੀ ਮਾਂ ਤਾਂ ਸਭ ਤੋਂ ਵੱਡੇ ਬੇਵਕੂਫ ਸੀ, ਇਸੇ ਲਈ ਤੁਸੀਂ ਮੈਨੂੰ ਨਕਲੀ ਗਹਿਣੇ ਪਾ ਦਿੱਤੇ ਸੀ। ਕਾਸ਼ ਮੇਰੀ ਮਾਂ ਨੇ ਵੀ ਇਸ ਤਰ੍ਹਾਂ ਚੈੱਕ ਕੀਤੇ ਹੁੰਦੇ। ਮੇਰਾ ਜਵਾਬ ਸੁਣ ਕੇ ਮੇਰੀ ਸੱਸ ਨੂੰ ਤਾਂ ਖਿਝ ਚੜ੍ਹ ਗਈ ਤੇ ਫਿਰ ਗੱਲ ਪਲਟਦੇ ਹੋਏ ਬੋਲੀ, ਚੱਲ ਫਟਾਫਟ ਤਿਆਰ ਕਰ ਮਨਦੀਪ ਨੂੰ, ਉਹਨੂੰ ਵਿਦਾ ਕਰਨ ਦਾ ਟਾਈਮ ਹੋ ਗਿਆ ਆ, ਤੇ ਉੱਥੋਂ ਬਾਹਰ ਚਲੀ ਗਈ। ਮੇਰੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ, ਜਿਸ ਕਾਰਨ ਮੈਨੂੰ ਉਹ ਗਹਿਣੇ ਧੁੰਦਲੇ ਦਿਖਾਈ ਦੇ ਰਹੇ ਸੀ। ਮੈਨੂੰ ਆਪਣੀ ਸੱਸ ਦੀ ਗੱਲ ਕੰਡੇ ਵਾਂਗ ਚੁਭੀ ਸੀ। ਇੱਕ ਪਲ ਦੇ ਲਈ ਤਾਂ ਮੇਰਾ ਖੂਨ ਖੌਲ ਉੱਠਿਆ ਸੀ। ਰਹਿ ਰਹਿ ਕੇ ਮੈਨੂੰ ਮੇਰੇ ਵਿਆਹ ਦਾ ਟਾਈਮ ਯਾਦ ਆ ਰਿਹਾ ਸੀ, ਜਦੋਂ ਮੇਰੇ ਸਹੁਰਿਆਂ ਨੇ ਮੈਨੂੰ ਨਕਲੀ ਗਹਿਣੇ ਪਾ ਦਿੱਤੇ ਸੀ ਤੇ ਮੈਂ ਉਹੀ ਨਕਲੀ ਗਹਿਣੇ ਪਾ ਕੇ ਆਪਣੇ ਸਹੁਰੇ ਆ ਗਈ। ਇਹ ਤਾਂ ਜਦੋਂ ਵਿਆਹ ਦੇ ਬਾਅਦ ਫੇਰਾ ਪਾਉਣ ਮੈਂ ਪਿੰਡ ਗਈ ਤਾਂ ਸਾਡੀ ਗੁਆਂਢਣ ਆਂਟੀ ਨੇ ਗਹਿਣਿਆਂ ਨੂੰ ਗੌਰ ਨਾਲ ਵੇਖ ਕੇ ਕਿਹਾ ਸੀ ਕਿ ਗਹਿਣੇ ਤਾਂ ਨਕਲੀ ਆ, ਪਰ ਮੰਮੀ ਪਾਪਾ ਤਾਂ ਮੰਨਣ ਨੂੰ ਤਿਆਰ ਹੀ ਨਹੀਂ ਸੀ, ਇੱਥੋਂ ਤੱਕ ਕਿ ਮੈਂ ਖੁਦ ਵੀ। ਆਖਿਰ ਆਪਣੀ ਹੀ ਬਹੂ ਦੇ ਨਾਲ ਇਵੇਂ ਥੋੜਾ ਕੋਈ ਕਰੂਗਾ। ਉਦੋਂ ਆਂਟੀ ਦੇ ਕਹਿਣ ਤੇ ਮੰਮੀ ਪਾਪਾ ਨੇ ਉਹ ਸਾਰੇ ਗਹਿਣੇ ਸੁਨਿਆਰੇ ਦੇ ਕੋਲ ਲਿਜਾ ਕੇ ਚੈੱਕ ਕਰਵਾਏ ਤੇ ਜਾਣ ਕੇ ਹੈਰਾਨ ਰਹਿ ਗਏ ਕਿ ਸੱਚਮੁੱਚ ਉਹ ਗਹਿਣੇ ਨਕਲੀ ਹੀ ਸੀ। ਉਸ ਟਾਈਮ ਬਹੁਤ ਗੁੱਸਾ ਆਇਆ ਸੀ। ਮੰਮੀ ਨੇ ਤੇ ਕਿਹਾ ਵੀ ਸੀ ਕਿ ਇੱਕ ਵਾਰ ਜਾ ਕੇ ਕਮਲ ਦੇ ਸਹੁਰਿਆਂ ਨਾਲ ਗੱਲ ਕਰੋ, ਪਰ ਪਾਪਾ ਨੇ ਇਹ ਕਹਿ ਕੇ ਮਨਾ ਕਰ ਦਿੱਤਾ ਕਿ ਹੁਣ ਤਾਂ ਕੁੜੀ ਦਾ ਵਿਆਹ ਹੋ ਗਿਆ ਆ, ਰਹਿਣਾ ਤਾਂ ਹੁਣ ਇਹਨੇ ਉਸੇ ਘਰ ਵਿੱਚ ਆ, ਫਿਰ ਇੱਕ ਗਹਿਣਿਆਂ ਦੇ ਪਿੱਛੇ ਕਿਉਂ ਰਿਸ਼ਤਾ ਖਰਾਬ ਕਰਨਾ? ਮੰਨਿਆ ਕਿ ਗਹਿਣੇ ਨਕਲੀ ਆ, ਪਰ ਰਿਸ਼ਤਾ ਤਾਂ ਅਸਲੀ ਆ। ਆਪਣੀ ਧੀ ਦਾ ਘਰ ਵੇਖ ਕੇ ਦੋਵੇਂ ਹੀ ਚੁੱਪ ਰਹਿ ਗਏ ਸੀ। ਏਦਾਂ ਹੀ ਹੋਰ ਵੀ ਬਹੁਤ ਸਾਰੀਆਂ ਗੱਲਾਂ ਮੇਰੇ ਦਿਮਾਗ ਵਿੱਚ ਚੱਲ ਰਹੀਆਂ ਸੀ, ਪਰ ਹੁਣ ਇੰਨਾ ਸੋਚਣ ਦਾ ਟਾਈਮ ਨਹੀਂ ਸੀ। ਨਨਾਣ ਦੀ ਵਿਦਾਈ ਦਾ ਟਾਈਮ ਹੋ ਰਿਹਾ ਸੀ। ਕੁੜੀ ਨੂੰ ਗਹਿਣੇ ਪਵਾ ਕੇ ਤਿਆਰ ਕਰਕੇ ਮੈਂ ਹੀ ਰਵਾਨਾ ਕਰਨਾ ਸੀ ਉਹਨੂੰ। ਇੰਨੇ ਵੱਡੇ ਧੋਖੇ ਦੇ ਬਾਵਜੂਦ ਵੀ ਮੈਂ ਇੱਕ ਬਹੂ ਦਾ ਫਰਜ਼ ਅਦਾ ਕਰ ਰਹੀ ਸੀ। ਸੋ ਮੈਂ ਆਪਣੀ ਨਨਾਣ ਦੇ ਸਹੁਰਿਆਂ ਤੋਂ ਆਏ ਹੋਏ ਗਹਿਣੇ ਉਹਨੂੰ ਪਾ ਦਿੱਤੇ ਤੇ ਉਹਨੂੰ ਤਿਆਰ ਕਰਕੇ ਬਾਹਰ ਲੈ ਆਈ। ਮੇਰੀਆਂ ਅੱਖਾਂ ਵਿੱਚੋਂ ਫਿਰ ਵੀ ਅੱਥਰੂ ਵਹਿ ਰਹੇ ਸੀ। ਮੇਰੀ ਨਨਾਣ ਗਹਿਣਿਆਂ ਨਾਲ ਲੱਦੀ ਹੋਈ ਸਹੁਰੇ ਜਾ ਰਹੀ ਸੀ ਤੇ ਇੱਥੇ ਸਹੁਰਿਆਂ ਦੇ ਗਹਿਣਿਆਂ ਦੇ ਨਾਂ ਤੇ ਮੇਰੇ ਕੋਲ ਇੱਕ ਸੋਨੇ ਦੀ ਅੰਗੂਠੀ ਤੱਕ ਨਹੀਂ ਸੀ। ਵੇਖਣ ਵਾਲੇ ਨੂੰ ਲੱਗ ਰਿਹਾ ਸੀ ਕਿ ਨਨਾਣ ਦੀ ਵਿਦਾਈ ਦੇ ਕਾਰਨ ਮੈਂ ਰੋ ਰਹੀ ਹਾਂ, ਪਰ ਅਸਲ ਵਿੱਚ ਕਹਾਂ ਤਾਂ ਮੈਨੂੰ ਆਪਣੀ ਤੇ ਆਪਣੇ ਮਾਪਿਓ ਦੀ ਬੇਵਕੂਫੀ ਤੇ ਰੋਣਾ ਆ ਰਿਹਾ ਸੀ। ਅੱਜ ਸਮਝ ਵਿੱਚ ਆ ਰਿਹਾ ਸੀ ਕਿ ਮੇਰੀ ਸੱਸ ਗਹਿਣੇ ਤੋਲ ਕੇ ਜਾਂ ਘਸਾ ਕੇ ਕਿਉਂ ਚੈੱਕ ਨਾ ਕਰਦੀ, ਜਦੋਂ ਉਹ ਇਸ ਤਰ੍ਹਾਂ ਦੀ ਹਰਕਤ ਆਪਣੀ ਬਹੂ ਤੇ ਉਹਦੇ ਪਰਿਵਾਰ ਦੇ ਨਾਲ ਕਰ ਚੁੱਕੀ ਸੀ। ਆਖਿਰ ਇੱਕ ਧੋਖੇਬਾਜ਼ ਚੰਗੀ ਤਰ੍ਹਾਂ ਜਾਣਦਾ ਆ ਕਿ ਧੋਖਾ ਕਰਨ ਦਾ ਤਰੀਕਾ ਕੀ ਆ। ਉਹਨਾਂ ਨੂੰ ਜ਼ਿਆਦਾ ਚੰਗੀ ਤਰ੍ਹਾਂ ਪਤਾ ਹੁੰਦਾ ਆ।
ਕਿ ਲੋਕ ਇਸ ਤਰ੍ਹਾਂ ਦੀ ਹਰਕਤ ਵੀ ਕਰਦੇ ਆ। ਸੱਚਮੁੱਚ ਮੈਂ ਕਿੰਨੀ ਵੱਡੀ ਬੇਵਕੂਫ ਸੀ। ਮੈਂ ਤੇ ਮੇਰੇ ਪੇਕਿਆਂ ਵਾਲੇ ਇਹਦਾ ਪਤਾ ਮੈਨੂੰ ਅੱਜ ਚੱਲਿਆ ਸੀ। ਮੈਂ ਇੱਥੇ ਕਿੱਥੇ ਤਮਾਸ਼ਾ ਕਰਦੀ। ਮੇਰੀ ਨਨਾਣ ਵਿਦਾ ਹੋ ਚੁੱਕੀ ਸੀ। ਹੌਲੀ-ਹੌਲੀ ਸਾਰੇ ਰਿਸ਼ਤੇਦਾਰ ਵੀ ਜਾ ਚੁੱਕੇ ਸੀ। ਘਰ ਵਿੱਚ ਸਿਰਫ ਖਾਸ ਰਿਸ਼ਤੇਦਾਰ ਹੀ ਬਚੇ ਸੀ, ਪਰ ਉਹ ਅੱਜ ਚਲੇ ਗਏ ਸੀ। ਸਿਰਫ ਮੇਰੀ ਭੂਆ ਸੱਸ ਹੀ ਬਚੀ ਸੀ ਘਰ, ਪਰ ਮਨ ਵਿੱਚ ਹਜੇ ਵੀ ਗੁਬਾਰ ਭਰਿਆ ਹੋਇਆ ਸੀ। ਪਤਾ ਨਹੀਂ ਉਹ ਕਦੋਂ ਫਟ ਜਾਵੇ, ਕੁਝ ਕਹਿ ਨਹੀਂ ਸਕਦੇ ਸੀ। ਫਿਰ ਵੀ ਮੈਂ ਚੁੱਪਚਾਪ ਆਪਣੇ ਕੰਮਾਂ ਵਿੱਚ ਲੱਗੀ ਹੋਈ ਸੀ। ਉਸ ਦਿਨ ਸੱਸ ਸਹੁਰਾ, ਮੇਰਾ ਘਰ ਵਾਲਾ, ਮੈਂ ਤੇ ਭੂਆ ਜੀ ਹਾਲ ਵਿੱਚ ਬੈਠੇ ਸੀ। ਮੈਂ ਸਬਜ਼ੀ ਸਾਫ਼ ਕਰ ਰਹੀ ਸੀ। ਉਦੋਂ ਹੀ ਭੂਆ ਸੱਸ ਨੇ ਮੇਰੀ ਸੱਸ ਨੂੰ ਕਿਹਾ, ਭਾਬੀ, ਮਨਦੀਪ ਦੇ ਸਹੁਰਿਆਂ ਨੇ ਤੇ ਉਹਨੂੰ ਸੋਨੇ ਦੇ ਗਹਿਣਿਆਂ ਨਾਲ ਮੜ੍ਹ ਦਿੱਤਾ ਆ। ਸਾਡੀ ਧੀ ਤਾਂ ਪੂਰੀ ਗਹਿਣਿਆਂ ਨਾਲ ਲੱਦ ਗਈ ਸੀ, ਪਰ ਮੈਂ ਦੇਖ ਰਹੀ ਸੀ ਕਿ ਤੁਸੀਂ ਆਪਣੀ ਕੁੜੀ ਦੇ ਗਹਿਣੇ ਬਹੁਤ ਚੰਗੀ ਤਰ੍ਹਾਂ ਚੈੱਕ ਕਰ ਰਹੇ ਸੀ। ਕੀ ਤੁਹਾਨੂੰ ਆਪਣੇ ਕੁੜਮਾਂ ਤੇ ਭਰੋਸਾ ਨਹੀਂ ਸੀ ਜਿਹੜੇ ਤੁਸੀਂ ਇਵੇਂ ਗਹਿਣੇ ਚੈੱਕ ਕੀਤੇ? ਭੂਆ ਜੀ ਦੀ ਗੱਲ ਸੁਣਦਿਆਂ ਹੀ ਮੇਰੇ ਹੱਥ ਕੰਮ ਕਰਦੇ ਕਰਦੇ ਉੱਥੇ ਹੀ ਰੁਕ ਗਏ। ਮੈਂ ਆਪਣੀ ਸੱਸ ਵੱਲ ਵੇਖਿਆ। ਮੇਰੀ ਸੱਸ ਦੇ ਐਕਸਪ੍ਰੈਸ਼ਨ ਦੱਸ ਰਹੇ ਸੀ ਕਿ ਉਹ ਆਪਣੀ ਚਲਾਕੀ ਤੇ ਬੜੀ ਖੁਸ਼ ਸੀ। ਇਤਰਾਉਂਦੇ ਹੋਏ, ਆਪਣੇ ਜੂੜੇ ਨੂੰ ਠੀਕ ਕਰਦੇ ਹੋਏ ਉਹ ਕੁਝ ਬੋਲਣ ਹੀ ਵਾਲੀ ਸੀ, ਪਰ ਇਹਦੇ ਤੋਂ ਪਹਿਲਾਂ ਮੈਂ ਹੀ ਬੋਲ ਪਈ। ਹੁਣ ਗੱਲ ਇਵੇਂ ਆ ਭੂਆ ਜੀ, ਜਿਨ੍ਹਾਂ ਨੇ ਖੁਦ ਦੂਜਿਆਂ ਦੇ ਨਾਲ ਧੋਖਾ ਕੀਤਾ ਹੋਵੇ, ਉਹ ਭਲਾ ਧੋਖਾ ਕਿਉਂ ਖਾਣਗੇ? ਉਹਨਾਂ ਨੂੰ ਤਾਂ ਪਤਾ ਹੀ ਆ ਕਿ ਧੋਖਾ ਕਿਸ ਤਰ੍ਹਾਂ ਦਿੱਤਾ ਜਾਂਦਾ ਆ। ਜਦੋਂ ਖੁਦ ਦੀ ਬਹੂ ਨੂੰ ਨਕਲੀ ਗਹਿਣੇ ਪਾਏ ਹੋਣ ਤਾਂ ਕਿਤੇ ਆਪਣੀ ਧੀ ਦੇ ਨਾਲ ਇਵੇਂ ਨਾ ਹੋ ਜਾਵੇ। ਇਸੇ ਲਈ ਮੰਮੀ ਜੀ ਚੰਗੀ ਤਰ੍ਹਾਂ ਚੈੱਕ ਕਰ ਰਹੇ ਸੀ। ਮੇਰੇ ਬੋਲਦੇ ਸਾਰੇ ਹੈਰਾਨ ਹੋ ਗਏ। ਆਖਿਰ ਮੇਰੇ ਮੂੰਹ ਤੋਂ ਕਦੀ ਕਿਸੇ ਨੇ ਵੀ ਕੁਝ ਇਵੇਂ ਦਾ ਨਹੀਂ ਸੁਣਿਆ ਸੀ। ਜਿੱਥੋਂ ਤੱਕ ਕਿ ਇੰਨਾ ਵੱਡਾ ਧੋਖਾ ਹੋਣ ਦੇ ਬਾਵਜੂਦ ਵੀ ਪਿਛਲੇ 3 ਸਾਲਾਂ ਤੋਂ ਮੈਂ ਚੁੱਪ ਰਹੀ ਸੀ। ਇੱਕ ਸ਼ਬਦ ਨਹੀਂ ਸੀ ਬੋਲੀ ਮੈਂ, ਤੇ ਨਾ ਮੇਰੇ ਮਾਂ-ਪਿਓ ਨੇ ਕਿਹਾ ਸੀ। ਇਹ ਕੀ ਕਹਿ ਰਹੀ ਆ ਤੂੰ? ਆਪਣੇ ਘਰ ਦੀ ਇੱਜ਼ਤ ਉਛਾਲਦੇ ਹੋਏ ਸ਼ਰਮ ਨਹੀਂ ਆਉਂਦੀ? ਮੇਰੇ ਘਰ ਵਾਲੇ ਨੇ ਕਿਹਾ। ਕਿਉਂ, ਮੈਂ ਕੁਝ ਗਲਤ ਤਾਂ ਨਹੀਂ ਬੋਲ ਰਹੀ? ਤੇ ਇੱਥੇ ਬੇਗਾਨਾ ਕੌਣ ਹੈ ਜਿਹੜੀ ਤੁਹਾਡੀ ਇੱਜ਼ਤ ਉਛਲ ਜਾਊਗੀ? ਇੱਜ਼ਤ ਤਾਂ ਉਦੋਂ ਉਛਲਦੀ ਜੇ ਮੈਂ ਤੇ ਮੇਰੇ ਮਾਂ-ਪਿਓ ਸਾਰਿਆਂ ਦੇ ਸਾਹਮਣੇ ਰੌਲਾ ਪਾ ਪਾ ਕੇ ਗੱਲ ਕਰਦੇ। ਜੋ ਸੱਚ ਆ ਉਹੀ ਤਾਂ ਕਹਿ ਰਹੀ ਹਾਂ। ਹੁਣ ਤੁਸੀਂ ਕੀਤਾ ਆ ਤਾਂ ਇੱਜ਼ਤ ਉਛਲਣ ਦਾ ਡਰ ਕਿਉਂ? ਉਦੋਂ ਡਰ ਨਹੀਂ ਲੱਗਿਆ ਸੀ ਜਦੋਂ ਮੈਂ ਨਕਲੀ ਗਹਿਣੇ ਪਾ ਦਿੱਤੇ ਸੀ? ਮੇਰੀ ਗੱਲ ਸੁਣ ਕੇ ਮੇਰਾ ਸਹੁਰਾ ਬੋਲਿਆ, ਬਹੂ, ਏਦਾਂ ਕਿਵੇਂ ਹੋ ਸਕਦਾ ਆ? ਅਸੀਂ ਤੈਨੂੰ ਅਸਲੀ ਗਹਿਣੇ ਪਾਏ ਸੀ। ਮੈਂ ਤੇਰੀ ਸੱਸ ਨੂੰ ਉਹਦੇ ਪੂਰੇ ਪੈਸੇ ਦਿੱਤੇ ਸੀ। ਤਾਂ ਫਿਰ ਪਾਪਾ ਜੀ, ਤੁਸੀਂ ਮੰਮੀ ਜੀ ਨੂੰ ਹੀ ਪੁੱਛ ਲਓ ਕਿ ਉਹਨਾਂ ਨੇ ਉਹਨਾਂ ਪੈਸਿਆਂ ਦਾ ਕੀ ਕੀਤਾ। ਸਿਰਫ ਮੈਨੂੰ ਤੇ ਮੇਰੇ ਪੇਕੇ ਵਾਲਿਆਂ ਨੂੰ ਹੀ ਧੋਖਾ ਦਿੱਤਾ ਆ ਜਾਂ ਤੁਹਾਨੂੰ ਵੀ ਦੇ ਦਿੱਤਾ ਆ?
ਤੂੰ ਮੇਰੀ ਮੰਮੀ ਤੇ ਝੂਠਾ ਇਲਜ਼ਾਮ ਲਾ ਰਹੀ ਆ। ਮੇਰੀ ਮੰਮੀ ਇਵੇਂ ਨਹੀਂ ਕਰ ਸਕਦੀ। ਮੇਰਾ ਘਰ ਵਾਲਾ ਮੰਨਣ ਨੂੰ ਤਿਆਰ ਹੀ ਨਹੀਂ ਸੀ। ਠੀਕ ਆ ਤਾਂ ਤੁਹਾਡੇ ਗਹਿਣੇ ਆ, ਲੈ ਕੇ ਜਾਓ, ਚੈੱਕ ਕਰਵਾ ਲਿਆਓ। ਮੈਂ ਕਦੋਂ ਮਨਾ ਕਰ ਰਹੀ ਆ? ਇਸ ਵਾਰ ਸਾਰਿਆਂ ਨੇ ਮੇਰੀ ਸੱਸ ਵੱਲ ਹੈਰਾਨੀ ਨਾਲ ਵੇਖਿਆ। ਉਹਨਾਂ ਦੇ ਮੱਥੇ ਤੇ ਆਇਆ ਪਸੀਨਾ ਦੱਸ ਰਿਹਾ ਸੀ ਕਿ ਉਹਨਾਂ ਨੇ ਕੀ ਕੀਤਾ ਸੀ। ਉਹਨਾਂ ਦੇ ਮੂੰਹ ਚੋਂ ਇੱਕ ਵੀ ਲਫ਼ਜ਼ ਨਹੀਂ ਨਿਕਲ ਰਿਹਾ ਸੀ। ਉਦੋਂ ਹੀ ਮੇਰਾ ਸਹੁਰਾ ਬੋਲਿਆ, ਲਿਆ ਬਹੂ, ਆਪਣੇ ਗਹਿਣੇ ਲਿਆ, ਮੈਂ ਅੱਜ ਚੈੱਕ ਕਰਵਾ ਕੇ ਲਿਆਉਂਗਾ। ਆਖਿਰ ਇੰਨਾ ਵੱਡਾ ਇਲਜ਼ਾਮ ਲੱਗਿਆ ਆ, ਕੋਈ ਛੋਟੀ ਮੋਟੀ ਗੱਲ ਨਹੀਂ ਆ। ਗਹਿਣੇ ਚੈੱਕ ਕਰਵਾਉਣ ਦੀ ਕੀ ਲੋੜ ਆ ਜੀ? ਇਹ ਤਾਂ ਕੁਝ ਵੀ ਕਹਿ ਰਹੀ ਆ। ਅਚਾਨਕ ਮੇਰੀ ਸੱਸ ਵਿੱਚ ਹੀ ਹੜਬੜਾਉਂਦੇ ਹੋਏ ਬੋਲੀ, ਨਹੀਂ ਮੰਮੀ, ਤੁਹਾਡੇ ਤੇ ਇੰਨਾ ਵੱਡਾ ਇਲਜ਼ਾਮ ਲੱਗਾ ਆ, ਆਖਿਰ ਇਹਨੇ ਇਵੇਂ ਕੀ ਕਹਿ ਕਿੱਦਾਂ ਦਿੱਤਾ? ਇਸੇ ਲਈ ਗਹਿਣੇ ਤਾਂ ਚੈੱਕ ਕਰਵਾ ਕੇ ਹੀ ਲਿਆਵਾਂਗੇ। ਚਲੋ ਪਾਪਾ, ਹੁਣੇ ਹੀ ਚੱਲਦੇ ਆਂ। ਆਪਣੇ ਮੁੰਡੇ ਦੇ ਇਵੇਂ ਕਹਿੰਦੇ ਹੀ ਮੇਰੀ ਸੱਸ ਦੀ ਹਾਲਤ ਤਾਂ ਖਰਾਬ ਹੋ ਰਹੀ ਸੀ। ਲਿਆਓ ਗਹਿਣੇ ਛੇਤੀ, ਮੈਂ ਹੁਣੇ ਉਹਨਾਂ ਨੂੰ ਚੈੱਕ ਕਰਵਾ ਕੇ ਲਿਆਉਂਦਾ ਆ, ਮੇਰੇ ਸਹੁਰੇ ਨੇ ਗੁੱਸੇ ਨਾਲ ਕਿਹਾ। ਨਹੀਂ ਨਹੀਂ, ਰਹਿਣ ਦੋ, ਉਹ ਦਰਅਸਲ ਉਹ ਗਹਿਣੇ ਤਾਂ ਸੱਚਮੁੱਚ ਨਕਲੀ ਆ। ਮੇਰੀ ਸੱਸ ਦੇ ਕਹਿੰਦਿਆਂ ਹੀ ਕਮਰੇ ਵਿੱਚ ਸੰਨਾਟਾ ਛਾ ਗਿਆ। ਇੰਨਾ ਵੱਡਾ ਧੋਖਾ, ਭਲਾ ਕੀ ਮਿਲਿਆ ਤੈਨੂੰ ਇਹ ਸਾਰਾ ਕੁਝ ਕਰਕੇ? ਆਪਣੇ ਹੀ ਘਰ ਦੀ ਇੱਜ਼ਤ ਨੂੰ ਉਛਾਲ ਦਿੱਤਾ, ਮੇਰੇ ਸਹੁਰੇ ਨੇ ਕਿਹਾ। ਮੈਨੂੰ ਤਾਂ ਲੱਗਿਆ ਸੀ ਕਿ ਬਹੂ ਘਰ ਹੀ ਆ ਰਹੀ ਆ, ਫਿਰ ਭਲਾ ਕਿਉਂ ਫਾਲਤੂ ਦੇ ਪੈਸੇ ਖਰਚ ਕਰਨੇ? ਮੇਰੀ ਸੱਸ ਮੂੰਹ ਥੱਲੇ ਨੂੰ ਕਰਕੇ ਬੋਲੀ, ਵਾਹ, ਆਪਣੀ ਧੀ ਨੂੰ ਤਾਂ ਗਹਿਣੇ ਨਾਲ ਲੱਦੀ ਹੋਈ ਵੇਖਣਾ ਚਾਹੁੰਦੇ ਹੋ ਤੇ ਆਪਣੀ ਬਹੂ ਨੂੰ, ਥੂ ਥੂ, ਕਿੰਨੀ ਗੰਦੀ ਸੋਚ ਆ ਤੁਹਾਡੀ। ਤੇਰੀ ਤਰ੍ਹਾਂ ਕਮਲ ਦੀ ਮੰਮੀ ਵੀ ਜੇ ਇੱਕ ਇੱਕ ਗਹਿਣੇ ਨੂੰ ਘਸਾ ਕੇ ਜਾਂ ਤੋਲ ਕੇ ਵੇਂਹਦੀ ਨਾ, ਉਥੇ ਤੇਰਾ ਤਾਂ ਕੁਝ ਨਹੀਂ ਜਾਂਦਾ, ਸਾਰੀ ਦੁਨੀਆ ਵਿੱਚ ਮੇਰੀ ਇੱਜ਼ਤ ਉਛਲ ਜਾਣੀ ਸੀ। ਕਦੀ ਸੋਚਿਆ ਜਦੋਂ ਤੂੰ ਕਿਸੇ ਤਿਉਹਾਰ ਤੇ ਗਹਿਣੇ ਪਾਉਂਦੀ ਸੀ ਤਾਂ ਤੇਰੀ ਬਹੂ ਨੂੰ ਕਿੱਦਾਂ ਦਾ ਲੱਗਦਾ ਹੋਊਗਾ? ਤੈਨੂੰ ਤਾਂ ਮੈਂ ਇਹਦੇ ਲਈ ਕਦੀ ਵੀ ਮਾਫ ਨਹੀਂ ਕਰੂੰਗਾ, ਪਰ ਬਹੂ ਨੂੰ ਉਹਦੇ ਗਹਿਣੇ ਜ਼ਰੂਰ ਬਣਵਾ ਕੇ ਦਊਂਗਾ। ਹਜੇ ਹੁਣ ਤਾਂ ਮੈਂ ਧੀ ਦਾ ਵਿਆਹ ਕੀਤਾ ਆ, ਮੇਰੇ ਕੋਲ ਫਿਲਹਾਲ ਇੰਨੇ ਪੈਸੇ ਨਹੀਂ ਆ, ਪਰ ਅੱਗੇ ਆਉਣ ਵਾਲੇ ਟਾਈਮ ਵਿੱਚ ਉਹਨੂੰ ਗਹਿਣੇ ਬਣਵਾ ਕੇ ਜ਼ਰੂਰ ਦਊਂਗਾ। ਇਹ ਕਹਿ ਕੇ ਮੇਰਾ ਸਹੁਰਾ ਆਪਣੇ ਕਮਰੇ ਵਿੱਚ ਚਲਿਆ ਗਿਆ। ਮੇਰੀ ਸੱਸ ਨੇ ਤਾਂ ਇਹਦੇ ਲਈ ਮਾਫੀ ਵੀ ਨਾ ਮੰਗੀ ਤੇ ਨਾ ਕੁਝ ਹੋਰ, ਪਰ ਮੇਰੇ ਸਹੁਰੇ ਨੇ ਆਪਣਾ ਵਾਅਦਾ ਜ਼ਰੂਰ ਨਿਭਾਇਆ। ਜਿਵੇਂ ਜਿਵੇਂ ਉਹਨਾਂ ਦੇ ਕੋਲ ਪੈਸੇ ਹੁੰਦੇ ਗਏ, ਉਵੇਂ ਉਵੇਂ ਹੀ ਇੱਕ ਇੱਕ ਕਰਕੇ ਗਹਿਣੇ ਬਣਵਾ ਕੇ ਜ਼ਰੂਰ ਦਿੰਦੇ ਸੀ। ਪਰ ਮੇਰੀ ਸੱਸ ਉਸ ਦਿਨ ਦੇ ਬਾਅਦ ਹਮੇਸ਼ਾ ਨਾਰਾਜ਼ ਹੀ ਰਹਿੰਦੀ ਸੀ। ਆਖਿਰ ਦੁਨੀਆ ਵਿੱਚ ਆਪਣੀ ਗਲਤੀ ਮੰਨਣ ਵਾਲੇ ਲੋਕ ਹੁੰਦੇ ਹੀ ਕਿੰਨੇ ਕੁ ਆ। ਪਰ ਉਸ ਦਿਨ ਦੇ ਬਾਅਦ ਮੈਨੂੰ ਜ਼ਿਆਦਾ ਬੋਲਣ ਵਾਲੀ ਤੇ ਤੇਜ਼ ਤਰਾਰ ਬਹੂ ਦਾ ਤਗਮਾ ਦੇ ਦਿੱਤਾ ਗਿਆ ਸੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।